ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੰਗ ਦੀ ਸਥਿਤੀ ਬਣੀ ਹੋਈ ਆ। ਇਸੇ ਸਥਿਤੀ ਦੇ ਵਿੱਚ ਹੁਣ ਚੰਡੀਗੜ੍ਹ ਟਰਾਂਸਪੋਰਟ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਜੰਮੂ ਕਟੜਾ ਨੂੰ ਜਿਹੜੀਆਂ ਬੱਸਾਂ ਚੰਡੀਗੜ੍ਹ ਤੋਂ ਚੱਲਦੀਆਂ ਸੀ, ਹੁਣ ਉਹਨਾਂ ਦਾ ਰੂਟ ਬੰਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜੇਕਰ ਤੁਸੀਂ ਵੀ ਚੰਡੀਗੜ੍ਹ ਤੋਂ ਜੰਮੂ ਕਟੜਾ ਨੂੰ ਜਾਣਾ ਤਾਂ ਹੁਣ ਤੁਹਾਨੂੰ ਜਿਹੜਾ ਰਾਹ ਹੈ ਕੋਈ ਹੋਰ ਲੱਭਣਾ ਪਵੇਗਾ, ਕਿਉਂਕਿ ਬੱਸਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਚੰਡੀਗੜ੍ਹ ਟਰਾਂਸਪੋਰਟ ਦੀਆਂ ਬੱਸਾਂ ਹੁਣ ਜੰਮੂ ਕਟੜਾ ਨੂੰ ਨਹੀਂ ਜਾਣਗੀਆਂ। ਦੱਸ ਦਈਏ ਕਿ ਲਗਾਤਾਰ ਜੰਮੂ ਦੇ ਵਿੱਚ ਜਿਹੜੀ ਸਥਿਤੀ ਆ ਨਾਜ਼ੁਕ ਬਣੀ ਹੋਈ ਹੈ। ਬੀਤੀ ਰਾਤ ਵੀ ਪਾਕਿਸਤਾਨ ਦੇ ਵੱਲੋਂ ਲਗਾਤਾਰ ਜਿਹੜਾ ਹਮਲਾ ਹੈ ਉਹ ਕੀਤਾ ਗਿਆ, ਮਿਜ਼ਾਈਲਾਂ ਦਾਗੀਆਂ ਗਈਆਂ ਨੇ, ਡਰੋਨ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ। ਤਾਂ ਹੁਣ ਚੰਡੀਗੜ੍ਹ ਟਰਾਂਸਪੋਰਟ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ। ਦੱਸ ਦਈਏ ਕਿ ਹੁਣ ਸੀਟੀਯੂ ਦੀਆਂ ਬੱਸਾਂ ਜਿਹੜੀਆਂ ਨੇ ਉਹ ਜੰਮੂ ਕਟੜਾ ਨੂੰ ਨਹੀਂ ਚੱਲਣਗੀਆਂ, ਕਿਉਂਕਿ ਲਗਾਤਾਰ ਜਿਹੜੀ ਸਥਿਤੀ ਆ ਉਹ ਨਾਜ਼ੁਕ ਬਣਦੀ ਹੋਈ ਨਜ਼ਰ ਆ ਰਹੀ ਆ। ਅੱਜ ਵੀ ਜਿਹੜਾ ਉਹ ਅੰਬਾਲਾ ਦੇ ਵਿੱਚ ਵੀ ਇੱਕ ਹਮਲਾ ਹੋਇਆ, ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਇੱਕ ਦਸ ਮਿੰਟ ਲਗਾਤਾਰ ਡਰੋਨ ਹਮਲੇ ਦਾ ਜਿਹੜਾ ਸਾਇਰਨ ਆ ਉਹ ਵੱਜਦਾ ਹੋਇਆ ਸੁਣਾਈ ਦਿੱਤਾ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਸੀ। ਹੁਣ ਇਸੇ ਮਾਹੌਲ ਦੇ ਚੱਲਦਿਆਂ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਚੰਡੀਗੜ੍ਹ ਟਰਾਂਸਪੋਰਟ ਹੈ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਬੱਸਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਬੱਸਾਂ ਹੁਣ ਜੰਮੂ ਕਟੜਾ ਜਿਹੜਾ ਰੋਟ ਰੂਟ ਹੈ, ਰੋਡ ਹੈ, ਉਸ ਤੇ ਨਹੀਂ ਚੱਲਣਗੀਆਂ, ਕਿਉਂਕਿ ਜਦੋਂ ਤੱਕ ਅਜਿਹੀ ਸਥਿਤੀ ਦੋਨਾਂ ਦੇਸ਼ਾਂ ਦੇ ਵਿਚਕਾਰ ਹੋਵੇਗੀ, ਜਦੋਂ ਤੱਕ ਜਿਹੜਾ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਜੰਗ ਦਾ ਮਾਹੌਲ ਬਣਿਆ ਰਹੇਗਾ, ਜਦੋਂ ਤੱਕ ਸ਼੍ਰੀਨਗਰ ਜੰਮੂ ਦੇ ਵਿੱਚ ਜਿਹੜਾ ਅਜਿਹੀ ਸਥਿਤੀ ਬਣੀ ਰਹੇਗੀ ਕਿ ਪਤਾ ਨਹੀਂ ਕਦੋਂ ਜਿਹੜਾ ਪਾਕਿਸਤਾਨ ਦੇ ਵੱਲੋਂ ਹਮਲਾ ਕਰ ਦਿੱਤਾ ਜਾਣਾ, ਤਾਂ ਉਦੋਂ ਤੱਕ ਜਿਹੜੀ ਆਪਣੇ ਕੰਡਕਟਰਾਂ ਅਤੇ ਡਰਾਈਵਰਾਂ ਦੀ ਸੁਰੱਖਿਆ ਦੇ ਲਈ ਜਿਹੜਾ ਚੰਡੀਗੜ੍ਹ ਟਰਾਂਸਪੋਰਟ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਹੁਣ ਸੀਟੀਯੂ ਦੀਆਂ ਬੱਸਾਂ ਜਿਹੜੀਆਂ ਨੇ ਉਹ ਜੰਮੂ ਕਟੜਾ ਨੂੰ ਨਹੀਂ ਚੱਲਣਗੀਆਂ, ਕਿਉਂਕਿ ਲਗਾਤਾਰ ਜਿਹੜੀ ਸਥਿਤੀ ਆ ਨਾਜ਼ੁਕ ਬਣਦੀ ਹੋਈ ਨਜ਼ਰ ਆ ਰਹੀ ਆ। ਅੱਜ ਸਵੇਰ ਦੀ ਗੱਲ ਕਰੀਏ ਤਾਂ ਸਵੇਰ ਵੀ ਜਿਹੜਾ ਉਹ ਦਸ ਮਿੰਟ ਤੱਕ ਲਗਾਤਾਰ ਡਰੋਨ ਹਮਲੇ ਦਾ ਜਿਹੜਾ ਸਾਇਰਨ ਵੱਜਾ ਸੀ, ਜਿਸ ਤੋਂ ਬਾਅਦ ਲਗਾਤਾਰ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਚਕੂਲਾ ਪ੍ਰਸ਼ਾਸਨ ਤੇ ਨਾਲ ਮੋਹਾਲੀ ਪ੍ਰਸ਼ਾਸਨ ਚੌਕਸ ਹੋਇਆ ਸੀ। ਲੋਕਾਂ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਕਿ ਬਿਨਾਂ ਜਿਹੜਾ ਕੰਮ ਤੋਂ ਘਰੋਂ ਨਾ ਨਿਕਲਿਆ ਜਾਵੇ। ਜਿਹੜੇ ਆਬਾਦੀ ਵਾਲੇ ਲੋਕ ਨੇ, ਜਿੱਥੇ ਜ਼ਿਆਦਾ ਜਿਹੜੇ ਕਹਿ ਦਈਏ ਕਿ ਆਬਾਦੀ ਵਾਲਾ ਇਲਾਕਾ ਜਿੱਥੇ ਜ਼ਿਆਦਾ ਲੋਕ ਰਹਿੰਦੇ ਨੇ, ਉਹਨਾਂ ਸੈਕਟਰਸ ਨੂੰ ਜਿਹੜੀ ਅਪੀਲ ਕੀਤੀ ਗਈ ਸੀ ਕਿ ਲੋਕ ਬਿਨਾਂ ਕੰਮ ਤੋਂ ਜਿਹੜਾ ਘਰੋਂ ਬਾਹਰ ਨਾ ਨਿਕਲਦਾ। ਲਗਾਤਾਰ ਜਿਹੜੀ ਸਥਿਤੀ ਆ ਉਹ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਆ। ਤਾਂ ਹੁਣ ਚੰਡੀਗੜ੍ਹ ਟਰਾਂਸਪੋਰਟ C T U ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਜਿਹੜੀਆਂ ਬੱਸਾਂ ਜੰਮੂ ਕਟੜਾ ਨੂੰ ਚੱਲਦੀਆਂ ਸੀ, ਹੁਣ ਉਹਨਾਂ ਦੇ ਰੂਟ ਰੱਦ ਕਰ ਦਿੱਤੇ ਗਏ ਨੇ, ਉਹ ਰੂਟ ਤੇ ਹੁਣ ਨਹੀਂ ਚੱਲਣਗੀਆਂ। ਜੇਕਰ ਤੁਸੀਂ ਵੀ ਆਪਣੇ ਘਰ ਵਾਪਸੀ ਜਾਣਾ ਜਾਂ ਕਿਸੇ ਕੰਮ ਦੇ ਕਾਰਨ ਜੰਮੂ ਕਟੜਾ ਰੂਟ ਦੇ ਉੱਤੇ ਜਾਣਾ, ਤਾਂ ਹੁਣ ਤੁਹਾਨੂੰ ਜਾਂ ਤਾਂ ਆਪਣਾ ਵਹੀਕਲ ਕੈਰੀ ਕਰਨਾ ਪਵੇਗਾ ਜਾਂ ਫਿਰ ਕੋਈ ਹੋਰ ਜਿਹੜਾ ਰਸਤਾ ਹੈ ਜਾਂ ਹੋਰ ਵਹੀਕਲ ਲੱਭਣਾ ਪਵੇਗਾ, ਜਿਸ ਦੇ ਜ਼ਰੀਏ ਤੁਸੀਂ ਜੰਮੂ ਕਟੜਾ ਰੂਟ ਤੇ ਜਾ ਸਕੋ। ਪਰ ਹੁਣ ਚੰਡੀਗੜ੍ਹ ਟਰਾਂਸਪੋਰਟ ਯੂਨਿਟ ਜਿਹੜੀਆਂ C T U ਦੀਆਂ ਬੱਸਾਂ ਜਿਹੜੀਆਂ ਨੇ ਉਹ ਚੱਲਦੀਆਂ ਸੀ, ਤਾਂ ਹੁਣ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਹਾਲਾਂਕਿ ਚੰਡੀਗੜ੍ਹ ਤੋਂ ਜੰਮੂ ਕਟੜਾ ਨੂੰ ਹਰ ਜਿਹੜੀ C T U ਦੀ ਬੱਸ ਹੈ, ਉਹ ਲਗਾਤਾਰ ਜਿਹੜੀ ਬੱਸ ਸਰਵਿਸ ਚੱਲਦੀ ਹੋਈ ਦਿਖਾਈ ਦਿੰਦੀ ਸੀ, ਪਰ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਸਾਰੀਆਂ ਬੱਸਾਂ ਦੇ ਰੂਟ ਬੰਦ ਕਰ ਦਿੱਤੇ ਗਏ ਨੇ, ਬੱਸਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਤੱਕ ਜਿਹੜੀ ਸਥਿਤੀ ਠੀਕ ਨਹੀਂ ਹੋ ਜਾਂਦੀ, ਜਦੋਂ ਤੱਕ ਜਿਹੜਾ ਅਗਲਾ ਪ੍ਰਸ਼ਾਸਨ ਦਾ ਫੈਸਲਾ ਨਹੀਂ ਆ ਜਾਂਦਾ, ਜਦੋਂ ਤੱਕ ਚੰਡੀਗੜ੍ਹ ਟਰਾਂਸਪੋਰਟ ਦਾ ਜਿਹੜਾ ਅਗਲਾ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਜਿਹੜੇ ਬੱਸ ਡਰਾਈਵਰ ਨੇ ਉਹ ਬੱਸਾਂ ਲੈ ਕੇ ਜਿਹੜੀਆਂ ਜੰਮੂ ਕਟੜਾ ਰੂਟ ਤੇ ਨਹੀਂ ਨਿਕਲਣਗੇ।